ਇਹ ਵੈਦ ਜੀ, ਤੁਸੀਂ ਸਵੇਰੇ ਸਵੇਰੇ ਵੀ ਇਹ ਪੰਜੀਰੀ ਖਾਂਦੇ ਹੋ, ਤੇ ਇਹ ਗਰਮੀਆਂ ਦੇ ਦਿਨਾਂ 'ਚ ਪੰਜੀਰੀ ਕਿਵੇਂ?
ਇਹ ਜੀ ਜ਼ੁਕਾਮ ਵਾਸਤੇ ਦਵਾਈ ਹੈ ਜੀ, ਪੰਜੀਰੀ ਬਣਾਈ ਹੋਈ, ਪੰਜੀਰੀ ਟਾਈਪ ਹੈ। ਬਸ ਦੋ ਚਾਰ ਚਮਚੇ ਸਵੇਰੇ ਖਾ ਲਓ, ਦੋ ਚਾਰ ਸ਼ਾਮ ਨੂੰ ਖਾ ਲਓ। ਇਹਦੇ ਨਾਲ ਫਿਰ ਜ਼ੁਕਾਮ ਹੈ ਜਿਹੜਾ ਉਹ ਬਿਲਕੁਲ ਠੀਕ ਹੋ ਜਾਂਦਾ। ਨੱਕ 'ਚੋਂ ਪਾਣੀ ਡਿੱਗਦਾ ਹੋਵੇ, ਤੁਪਕਾ ਤੁਪਕਾ ਚੋਈ ਜਾਂਦਾ ਹੋਵੇ, ਉਹ ਇੱਕਦਮ ਬੰਦ ਹੋ ਜੂ ਇਹਦੇ ਨਾਲ। ਇਹ ਬਹੁਤ ਵਧੀਆ ਦਵਾਈ ਹੈ।
ਇਹ ਕਿੰਨੇ ਦੀ ਹੈ ਜੀ ਇਹ ਜਿਹੜੀ?
ਇਹ ਅੱਧੇ ਕਿਲੋ ਦਾ ਡੱਬਾ ਜੀ ਸਾਢੇ ਸੱਤ ਸੌ ਰੁਪਏ ਦਾ ਦੇ ਰਹੇ ਹਾਂ ਆਪਾਂ ਇਹ ਸਾਢੇ ਸੱਤ ਸੌ ਦਾ। ਅਤੇ ਬਾਕੀ ਇਹ ਵੀਹ ਤੀਹ ਗ੍ਰਾਮ ਹੀ ਦਿਹਾੜੀ ਦੀ ਖਾਣੀ ਹੈ ਬਸ, ਪੰਜਾਹ ਗ੍ਰਾਮ ਵੱਧ ਤੋਂ ਵੱਧ।
ਤੁਸੀਂ ਇੱਕ ਕੌਲੀ ਨਾਲ ਠੀਕ ਹੋ ਜਾਓਗੇ ਜੀ? ਸਾਢੇ ਸੱਤ ਸਾਢੇ ਸੱਤ ਸੌ ਦਾ ਤੁਹਾਨੂੰ ਡੱਬਾ ਦੇ ਰਹੇ ਹਾਂ, ਇੱਕ ਕੌਲੀ ਨਾਲ ਠੀਕ ਹੋ ਜਾਓਗੇ।
ਹਾਂਜੀ, ਹਾਂ, ਇਹਦੇ ਨਾਲ-
ਦੋ ਕੌਲੀਆਂ ਖਾ ਲਓਗੇ ਵੱਧੋ ਵੱਧ। ਜਿਨ੍ਹਾਂ ਦੇ ਨੱਕ 'ਚੋਂ ਰੇਸ਼ਾ ਡਿੱਗਦਾ, ਪਾਣੀ ਡਿੱਗਦਾ ਜਾਂ ਸੁੱਤੇ ਪਿਆਂ ਦੇ ਬਲਗਮ ਆ ਜਾਂਦੀ, ਉਹ ਚੀਜ਼ਾਂ ਲਈ ਰਾਮਬਾਣ ਆ ਜੀ। ਵੈਦ ਜੀ ਆਪ ਵੀ ਇਹਨੂੰ ਖਾਂਦੇ ਆ, ਆਪਾਂ ਹਰ ਰੋਜ਼ ਵਾਂਗੂ ਦੇਖਦੇ ਆ। ਤੇ ਸਾਢੇ ਸੱਤ ਸੌ ਰੁਪਏ ਦਾ ਡੱਬਾ ਦੇ ਦਿੰਦੇ ਆ ਜੀ ਵੈਦ ਜੀ ਇਹ। ਇੱਕ ਡੱਬੇ ਨਾਲ ਚਾਰ ਬੰਦਿਆਂ ਨੂੰ ਆਰਾਮ ਆ ਜਾਂਦਾ। ਤੇ ਹੋਰ ਵੈਦ ਜੀ ਦੱਸੋ ਇਹਦੇ ਕੁਛ ਹੋਰ ਗੁਣ ਦੋ ਚਾਰ।
ਇਹ ਤਾਕਤ ਵਾਸਤੇ ਵਧੀਆ ਚੀਜ਼ ਹੈ ਜੀ, ਬਾਕੀ ਇਹ ਠੰਡੀ ਹੈ।
ਹੂੰ।
ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਵੀ ਇਹ ਖਰਾਬੀ ਨਹੀਂ ਕਰਦੀ, ਕਿਉਂਕਿ ਇਹਦੇ ਵਿੱਚ ਜੋ ਜੜੀ ਬੂਟੀਆਂ ਨੇ ਕੁਛ ਇਹੀਆਂ ਜਿਹੀਆਂ ਨੇ, ਉਹ ਠੰਡੀਆਂ ਨੇ।
ਹੂੰ।
ਉਹ ਆਪਣੇ ਦਿਮਾਗ ਦੀਆਂ ਨਾੜਾਂ ਨੂੰ ਤਾਕਤ ਦਿੰਦੀਆਂ ਨੇ, ਸਰੀਰ ਨੂੰ ਤਾਕਤ ਦਿੰਦੀ ਹੈ। ਵਧੀਆ ਚੀਜ਼ਾਂ ਨੇ ਇਹਦੇ 'ਚ।
ਧੰਨਵਾਦ ਵੈਦ ਜੀ।
ਅੱਛਾ ਜੀ।